ਪ੍ਰਧਾਨ ਪ੍ਰਧਾਨ ਇਸ ਫੇਜ਼ ਐਂਡ ਰਿਪ੍ਰੈਜ਼ੈਂਟੇਟਿਵ ਸੌਰੀ ਕੋ ਯਾਰ ਇੰਗੀ ਕਿਰੋ ਕਾਮੈਂਟਸ ওকে ਨਾਥਿੰਗ ਨਾਥਿੰਗ ਹੋਵੇ ওকে ਡਾਕਟਰ ਫੁਲ ওকে ਬੇੜਾ ਬੇੜਾ ਬਣੀ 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 ਟੋਕਣ ਟੋਕਣੀ ਚੰਦਨ ਬਣੀ ਟਿਕ ਟਿਕ ਬਣੀ ਥੋੜੇ ਬੁਰਤਾ ਏ ਬਾਹਰੋਂ ਬਿੜਾ I love you ਟਿਕਟਰ ਸਿੱਖਤਰੇ ਬਣੀ ਓੜਾ ਗੁਰਤਾ ਏ ਬਾਹਰੋਂ ਬਿੜਾ I love you 啊，快点！